ਇਸ 200 ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ ਜਿਵੇਂ ਟੇਢੀ ਕਰਕੇ ਰੱਖਤੀ ਕੱਲੀਆਂ ਭਾਜਪਾ ਦੇ ਜਣਾਂ ਨੇ ਇਸ ਅੰਦੋਲਨ ਨੇ ਪੱਟਣੀਆਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਬੂਝਾ ਮਾਰ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣਿਆ ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ ਇਸ ਕਰਕੇ ਜੜਾਂ ਜਿਹੜੀਆਂ ਪੰਜਾਬ ਦੀਆਂ ਜਿਹੜਾ ਪੰਜਾਬ ਦੀ ਸਰਕਾਰ ਦੇ ਪੰਜਾਬ ਦੇ ਭਗਵਾਨਤਮਾਨ ਦੇ ਪੱਟਣੀਆਂ ਨੇ ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਅੰਨਾ ਇਹ ਜਿਹੜੇ ਕਿ ਰੈਡਾ ਮਾਰ ਰਹੀ ਐ ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੈਡਾ ਮਰਵਾ ਰਹੀ ਐ ਵੀ ਇਹ ਸੰਤੋਲ ਨੂੰ ਅਸੀਂ ਕਮਜ਼ੋਰ ਕਰਨਾ ਪਤਾ ਨਹੀਂ ਇਹ ਲੀਡਰਾਂ ਨੂੰ ਇੱਕ ਸਾਡ ਲੀਡਰ ਨੂੰ ਐਵੇਂ ਡਰਾ ਲਾਂਗੇ ਇਹ ਭੁੱਲ ਜੇ ਭਗਵਾਨਤਮਾਨ ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤਰੀ ਧੌਣ ਤੋਂ ਕਿੱਲਾ ਪਹਿਲਾਂ ਵੀ ਕੱਟਿਆ ਤੇ ਹੁਣ ਵੀ ਕਟਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਵੇਂ ਜਿਹੜਿਆ ਸਾਡੇ ਆ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ ਕਿਵੇਂ ਜਿਹੜਿਆ ਸਾਡੇ ਆ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਹੇਠ ਸੀਗੀ ਅੱਜ 80 ਲੱਖ ਜਿਹੜੀ ਜ਼ਮੀਨ ਸਾਡੀ ਖੇਤੀਬਾੜੀ ਹੇਠ ਰਹਿ ਗਈ ਇਸ ਕਰਕੇ ਪੰਜਾਬ ਦੇ ਨੌਜਵਾਨੋ ਪੰਜਾਬ ਦੇ ਲੋਕੋ ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨੋ ਆਪਾਂ ਇੱਥੇ ਪੱਤੇ ਕੱਠ ਵਧਾਈਏ ਕੱਲਾ ਮੇਰੇ ਕੋਲੇ ਆ ਕੇ ਕਰ ਲੱਗ ਜੇ ਨੇ ਭਾਈ ਸਾਡਾ 30 ਲੱਖ ਫਸ ਗਿਆ ਸਾਡਾ 50 ਲੱਖ ਫਸ ਗਿਆ ਲੋੜ ਆ ਇੱਥੇ ਜਿਹੜੀਆਂ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਦੀ ਲੜਨ ਦੀ ਲੜਾਈ ਦੀ ਲੋੜ ਆ ਇਸ ਕਰਕੇ ਨੌਜਵਾਨੋ ਆਓ ਆਪ ਆਪਣੇ ਬਾਪੂਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ ਕਿਵੇਂ ਜਿਹੜੀਆਂ ਕੰਗਣਾ ਮਰ ਗਈਆਂ ਜਿਹੜਿਆਂ ਕਿ ਦੁੱਕੀ ਦੀਆਂ ਔਰਤਾਂ ਨੇ ਜਿਨ੍ਹਾਂ ਦਾ ਕੋਈ ਕਰਤਾਰ ਨਹੀਂ ਹੈਗਾ ਆ ਸਾਡੇ ਮਾਈ ਭਾਗੂ ਜਿਹਾ मामा ਬਾਰਸਾਂ ਬੈਠਿਆਂ ਨੇ ਕਿਆ ਕਿਵੇਂ ਉਹ ਸਾਡੀ ਕਰਤਾਰ ਕੁਸੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇ ਕਿਆ ਜੋ ਕੁਛ ਉਹ ਬੋਲ ਰਹੀਆਂ ਨੇ ਕਿਆ ਜੋ ਕੁਛ ਉਹ ਕੰਗਣਾ ਵਰਗੀਆਂ ਕਰ ਰਹੀਆਂ ਨੇ ਕਿਆ ਪਰ ਮੈਂ ਗੱਲ ਕਹਿਣਾ ਚਾਹਣਾ ਜੋ ਭਾਜਪਾ ਦੇ ਜੋ ਕੁੱਤੇ ਰੱਖਿਆ ਉਹਨੇ ਪਾਲਤ ਜਿਹੜਾ ਬੋਲਦੇ ਨੇ ਨਾ ਉਦੋਂ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇ ਕਿੱਥੇ ਤੱਕ ਉਹਦਾ ਐਡਾ ਵੱਡਾ ਬ੍ਰੋਧ ਹੋਣਾ ਚਾਹੀਦਾ ਜੋ ਸਾਡੇ ਸਿੱਖਾਂ ਉੱਪਰ ਨਿਸ਼ਾਨੇ ਸਾਧ ਰਹੀਓ ਜੋ ਸਾਡੇ ਕਿਸਾਨਾਂ ਉੱਪਰ ਇਨਸਾਨੀ ਸਾਥ ਰਹੀ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛ ਉਹ ਬੋਲ ਰਹੀ ਹੈ ਜੋ ਸਾਡੇ ਕਿਸਾਨਾਂ ਦੇ ਆਗੂਆਂ ਦੇ ਉੱਪਰ ਤੁਸੀਂ ਦੇਖਿਆ ਕਿ ਕਰੇ ਐਨਆਈਏ ਰੈਡਾ ਮਾਰ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਦੀਸ਼ ਸਿੰਘ ਢੱਲੇਵਾਲ ਦਿੱਲੀ ਏਅਰਪੋਰਟ ਤੇ ਕਿਰਾ ਗਿਆ ਤੇ ਸਾਡੇ ਸਰਸਾ ਸਾਹਿਬ ਕਿਰੇ ਗਏ ਜੋ ਕਿ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਅੰਦਰੋਂ ਕਹੂਗਾ ਰੋਲ ਡਰਾਮੇ ਕਰੀਂਦਾ ਮੈਂ ਕਿਸਾਨਾਂ ਨਾਲ ਆ ਮੈਂ ਕਿਸਾਨਾਂ ਨਾਲ ਆ ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ ਪਹਿਲਾ ਏਡਾ ਵੱਡਾ ਗੱਪ ਸਿਰਦਾ ਮਾਂ ਦਾ ਪੁੱਤ ਆਥਨ ਟੱਕਰ ਗੱਪ ਹੀ ਰੋੜੀ ਜਾਂਦਾ ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨੌਜਵਾਨ ਆਗੂਆਂ ਨੂੰ ਮੇਰੇ ਆ ਮਾਵਾਂ ਨੂੰ ਮੇਰੇ ਲੋਕਾਂ ਨੂੰ ਬੇਨਤੀ ਆ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ ਕਿ ਪਹਿਲਾਂ ਇਹ ਭਾਜਪੁਰੇ ਜਿਹੜਾ ਹਾਲਾਤੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦੇਣੇ ਇਸ ਅੰਦੋਲਨ ਨੇ ਇਸ ਤੁਹਾਡੇ ਸੰਘਰਸ਼ ਨੇ ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ ਤੇ ਕੌਣ ਦਾ ਪੰਜਾਬ ਨੂੰ ਵੇਚਣ ਤੇ ਆ ਇਸ ਕਰਕੇ ਭਰਾਵੋ ਸੰਘਰਸ਼ਾਂ ਦੇ ਰਾਹ ਪਾਓ ਤੇ ਨੌਜਵਾਨੋ ਬਸ ਇਕੱਲਾ ਬਾਰ ਬਾਰ ਹੀ ਨਾ ਕਰੀ ਚੱਲੋ ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਹਮਲੇ ਦਾ ਮੂੰਹ ਤੋੜਮਾ ਜਵਾਬ ਦੀਏ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਕੰਗਣਾ ਵਰਗੀਆਂ ਜੋ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ ਉਹਨਾਂ ਦਾ ਮੂੰਹ ਤੋੜਮਾ ਜਵਾਬ ਦੇਣਾ ਹੈ ਇਕੱਠੇ ਹੋ ਕੇ ਕੋਈ ਪਾਰਟੀਆਂ ਦਾ ਖੜਾ ਛੱਡ ਕੇ ਇਕੱਠੇ ਹੋ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਲੜੀਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਇੱਥੇ ਲੈ ਕੇ ਆਈਏ ਸਾਡੇ ਕਿਸਾਨ ਓਗੂ ਦਾ ਬਹੁਤ-ਬਹੁਤ ਧੰਨਵਾਦ ਮੈਂ ਬੇਨਤੀ ਕਰਦਾ ਬਸ ਲਾਸਟ ਇੱਕੋ ਹੀ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਲੱਗੀਆਂ ਜਿੰਨੀਆਂ ਹੋਰ ਨੇਗੀਆਂ ਮੇਰੀ ਬੇਨਤੀ ਹੈ ਵੀ ਇਕੱਠੇ ਹੋ ਜਾਓ 200 ਦਿਨ ਦੇ ਅੰਦੋਲਨ ਨੇ ਭਾਟ ਭਾ ਮੂਹਤੇ ਮੂੰਹ ਕਰਕੇ ਮਾਰੀ ਬੜੇ ਵੱਧਿਆ ਥਾਂ ਤੇ ਅੰਦੋਲਨ ਚੱਲ ਰਿਹਾ ਹੈ ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ ਆਪੋ ਆਪਣੇ ਮਤਭੇਦ ਭੁਲਾ ਦਿਓ ਵੱਡੇ ਕਾਫਲੇ ਵੱਡੀਆਂ ਪੀੜਾਂ ਵੱਡੇ ਇਕੱਠ ਕਰ ਲੋ ਤੇ ਇੱਕ ਝੰਡੇ ਇਕੱਠੇ ਹੋ ਜੋ ਚਲੋ ਠੀਕ ਆ 32 ਨੇ ਚਾ 35 ਜੱਥੇਬੰਦੀਆਂ ਨੇ ਜਿੰਨੀਆਂ ਵੀ ਜੱਥੇਬੰਦੀਆਂ ਨੇ ਕੋਈ ਗੱਲ ਨਹੀਂ ਪਹਿਲਾਂ ਵਾਂਗੂ ਇਕੱਠੇ ਹੋ ਕੇ ਆਪੋ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ ਐਮਐਸਪੀ ਵੀ ਲਾਵਾਂਗੇ ਪੰਜਾਬ ਦੇ ਜ਼ਮੀਨਾਂ ਹੀ ਬਚਾਵਾਂਗੇ ਪੰਜਾਬ ਉੱਪਰ ਹੋ ਰਹੇ ਹਮਲੇ ਹੀ ਬਚਾਵਾਂਗੇ ਹੱਥ ਵਨ ਕੇ ਮੇਰੀ ਸਾਰੇ ਕਿਸਾਨੋ ਅੱਗੋਂ ਅੱਗੇ ਬੇਨਤੀ ਆ ਵੀ ਬਹੁਤ ਕੁਛ ਹੈ 200 ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ ਭਾਜਪਾ ਨੂੰ ਮੁੱਦੇ ਮੂੰਹ ਮਾਰਿਆ ਮੀਡੀਆ ਰਾਹੀਂ ਮੇਰੀ ਆਵਾਜ਼ ਜਾਊਗੀ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਨੂੰ ਲੜੀਏ ਆਪਾਂ ਆਪਣੇ ਮਤਭੇਦ ਭਲਾ ਕੇ ਨਾ ਆਗੂਆਂ ਦੇ ਨਾਲ ਬੈਠਣ ਦੂਜੀ ਆਗੂ ਆ ਕਿੱਥੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਇਸ 200 ਦਿਨ ਦੇ ਅੰਦੋਲਨ ਨੇ ਭਾਜਪਾ ਦੀ ਜਿਹੜੀ ਗੱਡੀ ਆ ਜਿਵੇਂ ਟੇਢੀ ਕਰਕੇ ਰੱਖਤੀ ਕੱਲੀਆਂ ਭਾਜਪਾ ਦੇ ਜਣਾ ਨਹੀਂ ਇਸ ਅੰਦੋਲਨ ਨੇ ਪੱਟਣੀਆਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਜਿਹੜੀਆਂ ਝੋਨਾ ਬੂਝਾ ਮਾਰ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਵੱਡੇ ਇਕੱਠ ਹੋਣਿਆ ਵੱਡੇ ਸੰਘਰਸ਼ ਦੀ ਤਿਆਰੀ ਹੋਣੀ ਆ ਇਸ ਕਰਕੇ ਜੜਾਂ ਜਿਹੜੀਆਂ ਪੰਜਾਬ ਦੀਆਂ ਜਿਹੜਾ ਪੰਜਾਬ ਦੀ ਸਰਕਾਰ ਦੇ ਪੰਜਾਬ ਦੇ ਭਗਵਾਨਤਮਾਨ ਦੇ ਪੱਟਣੀਆਂ ਨੇ ਕਿਵੇਂ ਸਾਡੇ ਕਿਸਾਨ ਲੀਡਰਾਂ ਦੇ ਉੱਪਰ ਐਨਆਈਏ ਜਿਹੜੇ ਕਿ ਰੈਡਾਂ ਮਾਰ ਰਹੀ ਆ ਨਾਲ ਜਾ ਕੇ ਜਿਹੜੀ ਪੰਜਾਬ ਪੁਲਿਸ ਕਿਵੇਂ ਰੈਡਾਂ ਮਰਵਾ ਰਹੀ ਆ ਵੀ ਇਸ ਅੰਦੋਲਨ ਨੂੰ ਅਸੀਂ ਕਮਜ਼ੋਰ ਕਰਨਾ ਪਤਾ ਨਹੀਂ ਇਹ ਲੀਡਰਾਂ ਨੂੰ ਇੱਕ ਸਾਲ ਲੀਡਰਾਂ ਨੂੰ ਐਵੇਂ ਡਰਾ ਲਾਂਗੇ ਇਹ ਭੁੱਲ ਜੇ ਭਗਵੰਤ ਮਾਨ ਨਾਲੇ ਸੈਂਟਰ ਗਵਰਨਮੈਂਟ ਭੁੱਲ ਜੇ ਕਿ ਤਰੀ ਧੌਣ ਤੋਂ ਕਿੱਲਾ ਪਹਿਲਾਂ ਵੀ ਕੱਟਿਆ ਤੇ ਹੁਣ ਵੀ ਕਟਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਵੇਂ ਜਿਹੜਿਆ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕੀਤਾ ਜਾ ਰਿਹਾ ਕਿਵੇਂ ਜਿਹੜਿਆ ਸਾਡੀਆਂ ਜ਼ਮੀਨਾਂ ਦੇ ਉੱਪਰ ਧੱਕੇ ਨਾਲ ਰੋਡ ਬਣਾਏ ਜਾ ਰਹੇ ਨੇ 1 ਕਰੋੜ 5 ਲੱਖ ਜ਼ਮੀਨ ਜਿਹੜੀ ਸਾਡੀ ਪਹਿਲਾਂ ਖੇਤੀਬਾੜੀ ਵਾਲੀ ਏਡ ਸੀਗੀ ਅੱਜ 80 ਲੱਖ ਜਿਹੜੀ ਜ਼ਮੀਨ ਸਾਡੀ ਖੇਤੀਬਾੜੀ ਹੇਠ ਰਹਿ ਗਈ ਇਸ ਕਰਕੇ ਪੰਜਾਬ ਦੇ ਨੌਜਵਾਨੋ ਪੰਜਾਬ ਦੇ ਲੋਕੋ ਮੈਂ ਬੇਨਤੀ ਕਰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਨੂੰ ਆਪਾਂ ਇੱਥੇ ਪੱਟੇ ਇਕੱਠ ਵਧਾਈਏ ਕੱਲਾ ਮੇਰੇ ਕੋਲੇ ਆ ਕੇ ਕਰ ਲੱਗ ਜਿੰਦੇ ਭਾਈ ਸਾਡਾ 30 ਲੱਖ ਫਸ ਗਿਆ ਸਾਡਾ 50 ਲੱਖ ਫਸ ਗਿਆ ਲੋੜ ਆ ਇੱਥੇ ਜਿਹੜੀਆਂ ਆਪਣੇ ਜ਼ਮੀਨਾਂ ਨੂੰ ਬਚਾਉਣ ਦੀ ਲੜਨ ਦੀ ਲੜਾਈ ਦੀ ਲੋੜ ਆ ਇਸ ਕਰਕੇ ਨੌਜਵਾਨੋ ਆਓ ਆਪਾਂ ਆਪਣੇ ਬਾਪੂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਕਿਵੇਂ ਜਿਹੜੇ ਪੰਜਾਬ ਦੇ ਉੱਪਰ ਹਮਲੇ ਕਰ ਰਹੇ ਨੇਗੇ ਕਿਵੇਂ ਜਿਹੜੀਆਂ ਕੰਗਣਾ ਵਰਗੀਆਂ ਜਿਹੜਿਆਂ ਕਿ ਦੁੱਕੀ ਦੀਆਂ ਔਰਤਾਂ ਨੇ ਜਿਨ੍ਹਾਂ ਦਾ ਕੋਈ ਕਰਤਾਰ ਨਹੀਂ ਹੈਗਾ ਆ ਸਾਡੇ ਮਾਈ ਭਾਗੂ ਜਿਹਾਂ ਮਾਵਾ ਬਾਰਸਾਂ ਬੈਠਿਆਂ ਨੇ ਕਿਆ ਕਿਵੇਂ ਉਹ ਸਾਡੀ ਕਰਤਾਰ ਕੁਸੀ ਪੰਜਾਬ ਦੀ ਕਰਨ ਤੇ ਲੱਗੀਆਂ ਹੋਈਆਂ ਨੇ ਕਿਆ ਜੋ ਕੁਛ ਉਹ ਬੋਲ ਰਹੀਆਂ ਨੇ ਕਿਆ ਜੋ ਕੁਛ ਉਹ ਕੰਗਣਾ ਵਰਗੀਆਂ ਕਰ ਰਹੀਆਂ ਨੇ ਕਿਆ ਪਰ ਮੈਂ ਗੱਲ ਕਹਿਣਾ ਚਾਹਣਾ ਜੋ ਭਾਜਪਾ ਦੇ ਜੋ ਕੁੱਤੇ ਰੱਖਿਆ ਉਹਨੇ ਪਾਲਤ ਜਿਹੜਾ ਬੋਲਦੇ ਨੇ ਨਾ ਉਦੋਂ ਪੰਜਾਬ ਵਾਲੇ ਮੁੱਖ ਮੰਤਰੀ ਵੀ ਚੁੱਪ ਕਰ ਜਾਂਦੇ ਨੇ ਕਿੱਥੇ ਤੱਕ ਉਹਦਾ ਐਡਾ ਬੜਾ ਪ੍ਰੋਧ ਹੋਣਾ ਚਾਹੀਦਾ ਜੋ ਸਾਡੇ ਸਿੱਖਾਂ ਉੱਪਰ ਨਿਸ਼ਾਨਾ ਸਾਧ ਰਹੀਓ ਜੋ ਸਾਡੇ ਕਿਸਾਨਾਂ ਉੱਪਰ ਇਨਸਾਨੀ ਸਾਥ ਰਹੀ ਹੈ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਜੋ ਕੁਛ ਉਹ ਬੋਲ ਰਹੀ ਹੈ ਜੋ ਸਾਡੇ ਕਿਸਾਨਾਂ ਦੇ ਆਗੂ ਦੇ ਉੱਪਰ ਤੁਸੀਂ ਦੇਖਿਆ ਕਿ ਕਰੇ ਐਨਆਈਏ ਰੇਡਾਂ ਮਾਰ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ ਸਾਡਾ ਬਾਪੂ ਜਗਦੀਸ਼ ਸਿੰਘ ਢੱਲੇਵਾਲ ਦਿੱਲੀ ਏਅਰਪੋਰਟ ਤੇ ਕਿਰਿਆ ਗਿਆ ਤੇ ਸਾਡੇ ਸਰਸਾ ਸਾਹਿਬ ਕਿਰੇ ਗਏ ਜੋ ਕਿ ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਇਆ ਅੰਦਰੋਂ ਕਹੂਗਾ ਰੋਲ ਡਰਾਮੇ ਕਰੀਂਦਾ ਮੈਂ ਕਿਸਾਨਾਂ ਨਾਲ ਆ ਮੈਂ ਕਿਸਾਨਾਂ ਨਾਲ ਆ ਤੜਕੇ ਉੱਠ ਕੇ 9 ਵਜੇ ਪਹਿਲਾ ਬਿਆਨ ਪਹਿਲਾ ਏਡਾ ਵੱਡਾ ਗੱਪ ਸਿਰਦਾ ਮਾਂ ਦਾ ਪੁੱਤ ਆਥਨ ਟੱਕਰ ਗੱਪ ਹੀ ਰੋੜੀ ਜਾਂਦਾ ਇਸ ਕਰਕੇ ਮੇਰੀ ਬੇਨਤੀ ਆ ਮੇਰੇ ਨੌਜਵਾਨ ਆਗੂਆਂ ਨੂੰ ਮੇਰੇ ਆ ਮਾਵਾਂ ਨੂੰ ਮੇਰੇ ਲੋਕਾਂ ਨੂੰ ਬੇਨਤੀ ਆ ਕਿ ਆਓ ਆਪਾਂ ਇੱਥੇ ਇਕੱਠੇ ਹੋ ਕੇ ਲੜੀਏ ਕਿ ਪਹਿਲਾਂ ਇਹ ਭਾਜਪੁਰੇ ਜਿਹੜਾ ਹਾਲਾਤੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਜਿਹੜੇ ਚਿਹਰੇ ਨੇ ਉਹ ਨੰਗੇ ਕਰ ਦੇਣੇ ਇਸ ਅੰਦੋਲਨ ਨੇ ਇਸ ਤੁਹਾਡੇ ਸੰਘਰਸ਼ ਨੇ ਪਤਾ ਲੱਗ ਜਾਣਾ ਵੀ ਕੌਣ ਪੰਜਾਬ ਦੇ ਲੋਕਾਂ ਦੀ ਲੜਾਈ ਲੜਦਾ ਹੈ ਤੇ ਕੌਣ ਦਾ ਪੰਜਾਬ ਨੂੰ ਵੇਚਣ ਤੇ ਆ ਇਸ ਕਰਕੇ ਭਰਾਵੋ ਸੰਘਰਸ਼ਾਂ ਦੇ ਰਾਹ ਪਾਓ ਤੇ ਨੌਜਵਾਨੋ ਬਸ ਇਕੱਲਾ ਬਾਰ ਬਾਰ ਹੀ ਨਾ ਕਰੀ ਚੱਲੋ ਆਓ ਇੱਥੇ ਪੰਜਾਬ ਦੀ ਧਰਤੀ ਬਚਾਉਣ ਲਈ ਲੜੀਏ ਆਓ ਜੋ ਸਾਡੇ ਪੰਜਾਬ ਦੇ ਉੱਪਰ ਹਮਲੇ ਹੋ ਰਹੇ ਨੇ ਜੋ ਸਾਡੇ ਸਿੱਖਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਹਮਲੇ ਦਾ ਮੂੰਹ ਤੋੜਮਾ ਜਵਾਬ ਦੀਏ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜੇ ਕੰਗਣਾ ਵਰਗੀਆਂ ਜੋ ਜੋ ਵੀ ਸਾਡੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ ਉਹਨਾਂ ਦਾ ਮੂੰਹ ਤੋੜਮਾ ਜਵਾਬ ਦੇਣਾ ਹੈ ਇਕੱਠੇ ਹੋ ਕੇ ਕੋਈ ਪਾਰਟੀਆਂ ਦਾ ਖੜਾ ਛੱਡ ਕੇ ਇਕੱਠੇ ਹੋ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੜਾਈਆਂ ਲੜੀਏ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਉਣ ਵਾਲੇ ਦਿਨਾਂ ਵਿੱਚ ਵੱਡੇ ਕਾਫਲੇ ਇੱਥੇ ਲੈ ਕੇ ਆਈਏ ਸਾਡੇ ਕਿਸਾਨ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਮੈਂ ਬੇਨਤੀ ਕਰਦਾ ਬਸ ਲਾਸਟ ਇੱਕੋ ਹੀ ਕਿ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਲੱਗੀਆਂ ਜਿੰਨੀਆਂ ਹੋਰ ਨੇਗੀਆਂ ਮੇਰੀ ਬੇਨਤੀ ਹੈ ਵੀ ਇਕੱਠੇ ਹੋ ਜਾਓ 200 ਦਿਨ ਦੇ ਅੰਦੋਲਨ ਨੇ ਭਾਟਾ ਮੁੱਦੇ ਮੂੰਹ ਕਰਕੇ ਮਾਰੀ ਬੜੇ ਵੱਧਿਆ ਥਾਂ ਤੇ ਅੰਦੋਲਨ ਚੱਲ ਰਿਹਾ ਹੈ ਬੜੀ ਵਧੀਆ ਜਗ੍ਹਾ ਤੇ ਅੰਦੋਲਨ ਚੱਲ ਰਿਹਾ ਆਪੋ ਆਪਣੇ ਮਤਭੇਦ ਭੁਲਾ ਦਿਓ ਵੱਡੇ ਕਾਫਲੇ ਵੱਡੀਆਂ ਪੀੜਾਂ ਵੱਡੇ ਇਕੱਠ ਕਰ ਲੋ ਤੇ ਇੱਕ ਝੰਡੇ ਇਕੱਠੇ ਹੋ ਜੋ ਚਲੋ ਠੀਕ ਆ 32 ਨੇ ਚਾ 35 ਜੱਥੇਬੰਦੀਆਂ ਨੇ ਜਿੰਨੀਆਂ ਵੀ ਜੱਥੇਬੰਦੀਆਂ ਨੇ ਕੋਈ ਗੱਲ ਨਹੀਂ ਪਹਿਲਾਂ ਵੰਗੂ ਇਕੱਠੇ ਹੋ ਕੇ ਆਪੋ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋ ਕੇ ਜਿਹੜੀ ਲੜਾਈ ਲੜੀਏ ਤੇ ਜਿੱਤ ਕੇ ਮੁੜਾਂਗੇ ਐਮਐਸਪੀ ਵੀ ਲਾਵਾਂਗੇ ਪੰਜਾਬ ਦੇ ਜ਼ਮੀਨਾਂ ਹੀ ਬਚਾਵਾਂਗੇ ਪੰਜਾਬ ਉੱਪਰ ਹੋ ਰਹੇ ਹਮਲੇ ਹੀ ਬਚਾਵਾਂਗੇ ਹੱਥ ਵਨ ਕੇ ਮੇਰੀ ਸਾਰੇ ਕਿਸਾਨੋ ਅੱਗੋਂ ਅੱਗੇ ਬੇਨਤੀ ਆ ਵੀ ਬਹੁਤ ਕੁਛ ਹੈ 200 ਦਿਨ ਦੇ ਅੰਦੋਲਨ ਦੇ ਵਿੱਚੋਂ ਖੱਟਿਆ ਭਾਜਪਾ ਨੂੰ ਮੁੱਦੇ ਮੂੰਹ ਮਾਰਿਆ ਮੀਡੀਆ ਰਾਹੀਂ ਮੇਰੀ ਆਵਾਜ਼ ਜਾਊਗੀ ਵੀ ਆਪਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਨੂੰ ਲੜੀਏ ਆਪਾਂ ਆਪਣੇ ਮਤਭੇਦ ਭਲਾ ਕੇ ਨਾਲ ਆਗੂਆਂ ਦੇ ਨਾਲ ਬੈਠਣ ਦੂਜੀ ਆਗੂ ਆ ਕਿੱਥੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਰਹਿਣਾ